ਉਹ ਦੋ ਬੰਦੇ ਆਏ ਆ, ਉਹਨਾਂ ਪੁੱਛ ਕੇ ਮੇਵਾ ਸਿੰਘ ਨੂੰ ਮਿਲੇ ਨੇ ਤੇ ਮੇਵਾ ਸਿੰਘ ਨੂੰ ਉਸੇ ਵੇਲੇ ਆਪਣੇ ਨਾਲ ਹੀ ਉਹ ਲੈ ਗਏ। ਉਸ ਤੋਂ ਬਾਅਦ ਆ ਪਿੰਡ ਵਾਲਿਆਂ ਨੂੰ ਕੋਈ ਪਤਾ ਨਹੀਂ ਵੀ ਮੇਵਾ ਸਿੰਘ ਕਿੱਧਰ ਗਿਆ ਤੇ ਉਹ ਦੋ ਬੰਦੇ ਵੀ ਕੌਣ ਸਨ। ਮੈਂ ਉਹਨਾਂ ਨੂੰ ਸਪੈਸ਼ਲ ਆਪਣੇ ਘਰ ਦੇ ਬੂਹੇ ਅੱਗੇ ਲੰਘਦੇ ਸਨ ਤੇ ਮੈਂ ਉਹਨੂੰ ਰੋਕ ਕੇ ਆਖਿਆ, ਬਾਪੂ ਜੀ, ਭਾਈ ਮੇਵਾ ਸਿੰਘ ਬਾਰੇ ਤੁਸੀਂ ਕੀ ਜਾਣਦੇ ਹੋ? ਤੇ ਉਹਨਾਂ ਆਖਿਆ, ਭਾਈ ਮੇਵਾ ਸਿੰਘ ਜਿਹੜਾ ਸੀ ਹਾਂਗਕਾਂਗ ਮੇਰੇ ਕੋਲ ਅੱਪੜ ਗਿਆ, 6 ਮਹੀਨੇ ਮੈਂ ਉਹਨੂੰ ਆਪਣੇ ਕੋਲ ਰੱਖਿਆ।
ਅਸੀਂ ਨਾ ਤਰਸੇਮ ਵੀਰੇ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਮੁੜ ਸੁਰਜੀਤ ਕੀਤਾ ਵਾ ਸਾਡੇ ਸ਼ਹੀਦ mewa singh lopoke ਨੂੰ, ਕਿਉਂਕਿ ਬਹੁਤ ਸਾਰੇ ਲੋਕ ਭੁੱਲ ਗਏ। ਵਾਕਈ ਫਿਲਮ ਦੇ ਵਿੱਚ ਇੱਕ ਡਾਇਲੋਗ ਸੀਗਾ ਕਿ ਸਾਡੇ ਵਾਲੇ ਯਾਦ ਰੱਖਣ ਨਾ ਰੱਖਣ, ਉਹ ਤਾਂ ਨਹੀਂ ਭੁੱਲਦੇ। ਵਾਕਈ Canada ਵਾਲੇ ਨਹੀਂ ਭੁੱਲੇ, ਪਰ ਸਾਡੇ ਲੋਕ ਭੁੱਲ ਗਏ।
ਮੈਂ ਇਸ ਵੇਲੇ ਉਹਨਾਂ ਦੇ ਪਰਿਵਾਰ ਚੋਂ ਛੇਵੀਂ ਪੀੜ੍ਹੀ 'ਚ ਹਾਂ।
ਓਕੇ।
ਸ਼ਹੀਦ ਮੇਵਾ ਸਿੰਘ ਜੀ ਦੋ ਭਾਈ ਸੀ।
ਹਾਂਜੀ।
ਮੇਵਾ ਸਿੰਘ ਤੇ ਦੇਵਾ ਸਿੰਘ।
ਦੇਵਾ ਸਿੰਘ ਜੀ।
ਮੇਵਾ ਸਿੰਘ ਜੀ ਜਿਹੜੇ ਸੀ ਅਨਮੈਰਿਡ ਸੀ।
ਹਾਂਜੀ।
ਤੇ ਦੇਵਾ ਸਿੰਘ ਦਾ ਜਿਹੜਾ ਪਰਿਵਾਰ ਹੈ ਉਹ ਅੱਗੇ ਚੱਲ ਰਿਹਾ।
ਹਾਪਕਿੰਸਨ ਅੰਦਰੋਂ ਮੈਜਿਸਟ੍ਰੇਟ ਤੋਂ ਤਰੀਕ ਭੁਗਤ ਕੇ ਆਪਣੇ ਬਾਹਰ ਨਿਕਲਿਆ ਬਰਾਂਡੇ ਵਿੱਚ, ਤੇ ਭਾਈ ਮੇਵਾ ਸਿੰਘ ਉਸ ਸਮੇਂ ਬਰਾਂਡੇ ਵਿੱਚ ਸੀ। ਇਹਨੇ ਕਿਸੇ ਨੂੰ ਨਹੀਂ ਦੱਸਿਆ ਵੀ ਮੈਂ ਆਹ ਕੰਮ ਕਰਨਾ। ਆਪਣੇ ਸਾਥੀਆਂ 'ਚ ਵੀ ਮਨ ਵਿੱਚ ਇੰਨਾ ਰੋਸ ਸੀ ਉਸ ਕਾਂਡ ਦਾ, ਭਾਈ ਭਾਗ ਸਿੰਘ ਦਾ ਤੇ ਉਸ ਸੋਗ ਦਾ। ਉਹਨੇ ਭਰੇ ਉੱਥੇ ਬਰਾਂਡੇ ਦੇ ਵਿੱਚ ਹੀ ਹਾਪਕਿੰਸਨ ਨੂੰ ਗੋਲੀਆਂ ਮਾਰ ਕੇ ਢਹਿ ਢੇਰੀ ਕਰ ਦਿੱਤਾ।
ਮੇਰਾ ਧਰਮ ਮੈਨੂੰ ਕਿਸੇ ਨਾਲ ਦੁਸ਼ਮਣੀ ਕਰਨਾ ਨਹੀਂ ਸਿਖਾਉਂਦਾ, ਨਾ ਹੀ ਮੇਰੀ ਮਿਸਟਰ ਹੌਪਕਿੰਸ ਨਾਲ ਕੋਈ ਦੁਸ਼ਮਣੀ ਸੀ। ਉਹ ਗਰੀਬਾਂ ਤੇ ਜ਼ੁਲਮ ਕਰ ਰਿਹਾ ਸੀ। ਇਹ ਬੋਲ ਸੀ ਪੰਜਾਬ ਦੇ ਉਸ ਪਹਿਲੇ ਸਿੱਖ ਸ਼ਹੀਦ ਦੇ, ਜੋ ਕਿ ਕੋਰਟ ਦੇ ਵਿੱਚ ਖੜਾ ਸੀ ਪਰ ਬੇਖੌਫ ਸੀ। ਇਹ ਬੋਲ ਸੀ ਉਸ ਸਰਦਾਰ ਦੇ ਜਿਸ ਦੇ ਚਿਹਰੇ ਉੱਤੇ ਇੱਕ ਵੀ ਸ਼ਿਕੰਜ ਨਹੀਂ ਸੀ, ਪਰ ਹਾਂ, ਉਹਨੂੰ ਇਸ ਗੱਲ ਦਾ ਗੁੱਸਾ ਜ਼ਰੂਰ ਸੀ ਕਿ ਉਹਨਾਂ ਦੇ ਭਾਈਚਾਰੇ ਨਾਲ ਕੀ ਹੋ ਰਿਹਾ ਹੈ। ਪਰ ਫਿਰ ਵੀ ਉਹ ਨਹੀਂ ਡਰਿਆ, ਉਹ ਫਾਂਸੀ ਚੜ੍ਹਨ ਤੋਂ ਨਹੀਂ ਡਰਿਆ। 11 ਜਨਵਰੀ 1915 ਨੂੰ ਭਾਈ mewa singh lopoke ਨੂੰ ਜਿਹੜੀ ਹੈ ਫਾਂਸੀ ਹੋਈ ਔਰ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਉਹ ਸੀ ਪੰਜਾਬ ਦਾ ਪਹਿਲਾ ਸਿੱਖ ਸ਼ਹੀਦ, ਜਿਨ੍ਹਾਂ ਨੇ ਆਪਣੇ ਲੋਕਾਂ ਦੇ ਲਈ ਸ਼ਹੀਦੀ ਦਿੱਤੀ। ਬਹੁਤ ਸੰਘਰਸ਼ ਭਰਿਆ ਉਹਨਾਂ ਦਾ ਜੀਵਨ ਜਿਹੜਾ ਉਸ Canada ਦੀ ਧਰਤੀ ਤੇ ਰਿਹਾ। ਅੱਜ ਉਹਨਾਂ ਦੇ ਹੀ ਪਿੰਡ lopoke ਵਿਖੇ ਅਸੀਂ ਪਹੁੰਚੇ ਹੋਏ ਹਾਂ। ਇੱਥੇ ਆ ਕੇ ਉਹਨਾਂ ਦੇ ਪਿੰਡ ਦੇ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਇੱਥੋਂ ਦੇ ਬੱਚਿਆਂ ਨਾਲ ਅਸੀਂ ਗੱਲਬਾਤ ਕਰਾਂਗੇ ਔਰ ਇੱਥੋਂ ਦੇ ਬਜ਼ੁਰਗਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਕਿ ਉਹ ਕੀ ਜਾਣਦੇ ਸੀ ਸ਼ਹੀਦ ਭਾਈ mewa singh lopoke ਬਾਰੇ। ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਪੱਛਮੀ ਹਿੱਸੇ ਵਿੱਚ ਸਥਿਤ ਅਜਨਾਲਾ ਤਹਿਸੀਲ ਹੇਠ ਆਉਂਦਾ ਹੈ ਇਹ ਪਿੰਡ lopoke, ਜੋ ਭਾਰਤ ਪਾਕਿਸਤਾਨ ਸਰਹੱਦ ਤੋਂ ਸਿਰਫ ਕੁਝ ਕਿਲੋਮੀਟਰ ਦੀ ਦੂਰੀ ਉੱਤੇ ਵਸਿਆ ਹੋਇਆ ਹੈ। lopoke ਪਿੰਡ ਵਿੱਚ ਪਹੁੰਚਣ ਦਾ ਅੱਜ ਸਾਡਾ ਮਕਸਦ ਕੁਝ ਖਾਸ ਹੈ। ਅੱਜ ਅਸੀਂ Canada ਦੇ ਉਸ ਸਿੱਖ ਸ਼ਹੀਦ ਦੀ ਜ਼ਿੰਦਗੀ ਬਾਰੇ ਜਾਣਨ ਆਏ ਹਾਂ, ਜਿਨ੍ਹਾਂ ਨੇ ਸਨ 1880 ਵਿੱਚ ਨੰਦ ਸਿੰਘ ਔਲਖ ਦੇ ਘਰ ਜਨਮ ਲਿਆ ਤੇ ਸਨ 1914 ਵਿੱਚ ਆਪਣੇ ਲੋਕਾਂ ਉੱਤੇ ਹੋਏ ਤਸ਼ੱਦਦ ਦਾ ਬਦਲਾ ਲੈਂਦੇ ਹੋਏ ਇੱਕ ਗੋਰੇ ਅਫਸਰ ਵਿਲੀਅਮ ਚਾਰਲਸ ਹੌਪਕਿੰਸਨ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਸੀ ਤੇ ਇਸ ਦੀ ਸਜ਼ਾ ਹੇਠ ਗੋਰੀ ਸਰਕਾਰ ਨੇ mewa singh lopoke ਨੂੰ ਫਾਂਸੀ ਦੀ ਸਜ਼ਾ ਦਿੱਤੀ। mewa singh lopoke ਦੀ ਜ਼ਿੰਦਗੀ ਨੂੰ ਜਾਣਨ ਦੇ ਲਈ ਅਸੀਂ ਬਹੁਤ ਲੋਕਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਜੋ ਉਹਨਾਂ ਦੀ ਜ਼ਿੰਦਗੀ ਬਾਰੇ ਸਾਨੂੰ ਵਿਸਤਾਰ ਨਾਲ ਦੱਸ ਸਕਦੇ ਸਨ, ਉਹ ਸਨ ਕਾਮਰੇਡ ਦਰਬਾਰਾ ਸਿੰਘ, ਜੋ ਪਾਠੀ ਸੁੰਦਰ ਸਿੰਘ ਨੂੰ ਆਪਣੇ ਜਵਾਨੀ ਦੇ ਦਿਨਾਂ ਵਿੱਚ ਮਿਲੇ। ਪਾਠੀ ਸੁੰਦਰ ਸਿੰਘ ਉਹ ਸਨ ਜਿਨ੍ਹਾਂ ਨੇ mewa singh lopoke ਨੂੰ ਹਾਂਗਕਾਂਗ ਤੋਂ Canada ਪਹੁੰਚਣ ਵਿੱਚ ਮਦਦ ਕੀਤੀ ਸੀ। ਆਖਿਰ Canada ਜਾਣ ਤੋਂ ਪਹਿਲਾਂ ਹਾਂਗਕਾਂਗ ਕਿਉਂ ਜਾਣਾ ਪਿਆ ਸੀ mewa singh lopoke ਨੂੰ, ਇਹ ਸਾਨੂੰ ਵਿਸਤਾਰ ਦੇ ਵਿੱਚ ਕਾਮਰੇਡ ਦਰਬਾਰਾ ਸਿੰਘ ਦੱਸਣਗੇ।
ਕੋਈ ਦੋ ਬੰਦੇ ਆਏ ਆ। ਸਾਡੇ ਪਿੰਡ ਦਾ ਲੰਬੜਦਾਰ ਆਸਾ ਸਿੰਘ ਹੁੰਦਾ ਸੀ, ਉਹਦੇ ਕਹਿਣ ਦੇ ਮੁਤਾਬਕ ਮੈਂ ਦੱਸ ਰਿਹਾ। ਉਹ ਦੋ ਬੰਦੇ ਆਏ ਆ, ਉਹਨਾਂ ਪੁੱਛ ਕੇ mewa ਸਿੰਘ ਨੂੰ ਮਿਲੇ ਨੇ ਤੇ mewa ਸਿੰਘ ਨੂੰ ਉਸੇ ਵੇਲੇ ਆਪਣੇ ਨਾਲ ਹੀ ਉਹ ਲੈ ਗਏ ਨੇ। ਉਸ ਤੋਂ ਬਾਅਦ ਪਿੰਡ ਵਾਲਿਆਂ ਨੂੰ ਕੋਈ ਪਤਾ ਨਹੀਂ ਵੀ ਮੇਵਾ ਸਿੰਘ ਕਿੱਧਰ ਗਿਆ ਤੇ ਉਹ ਦੋ ਬੰਦੇ ਵੀ ਕੌਣ ਸਨ। ਸਾਡੇ ਪਿੰਡ ਦਾ ਭਾਈ ਸੁੰਦਰ ਸਿੰਘ ਜੀ ਇੱਕ ਦੇਸ਼ ਭਗਤ ਹੋਇਆ। ਉਹ ਹਾਂਗਕਾਂਗ ਗੁਰਦੁਆਰੇ ਦਾ ਗ੍ਰੰਥੀ ਸੀ। ਬੁਢੇਪੇ ਦੇ ਵਿੱਚ ਮੈਂ ਉਦੋਂ ਛੋਟੇ ਉਮਰ 'ਚ ਹਾਂ ਤੇ ਮੈਂ ਉਹਨਾਂ ਨੂੰ ਸਪੈਸ਼ਲ ਆਪਣੇ ਘਰ ਦੇ ਬੂਹੇ ਅੱਗੇ ਲੰਘਦੇ ਸਨ ਤੇ ਮੈਂ ਉਹਨੂੰ ਰੋਕ ਕੇ ਆਖਿਆ, ਬਾਪੂ ਜੀ, ਭਾਈ ਮੇਵਾ ਸਿੰਘ ਬਾਰੇ ਤੁਸੀਂ ਕੀ ਜਾਣਦੇ ਹੋ? ਤੇ ਉਹਨਾਂ ਆਖਿਆ, ਭਾਈ ਮੇਵਾ ਸਿੰਘ ਜਿਹੜਾ ਸੀ ਹਾਂਗਕਾਂਗ ਮੇਰੇ ਕੋਲ ਅੱਪੜ ਗਿਆ। 6 ਮਹੀਨੇ ਮੈਂ ਉਹਨੂੰ ਆਪਣੇ ਕੋਲ ਰੱਖਿਆ, ਉਹਦਾ ਪ੍ਰਬੰਧ ਰਹਿਣ ਦਾ ਕੀਤਾ ਤੇ ਨਾਲ ਹੀ ਮੈਂ ਉਹਦਾ Canada ਜਾਣ ਦਾ ਵੀ ਪ੍ਰਬੰਧ ਕਰਦਾ ਰਿਹਾ।
6 ਮਹੀਨਿਆਂ ਬਾਅਦ ਮੈਂ ਇਹਨੂੰ Canada ਦੇ ਸਫ਼ਰ ਦੇ ਉੱਤੇ ਰਵਾਨਾ ਕਰ ਦਿੱਤਾ ਤੇ ਉਸ ਤੋਂ ਬਾਅਦ ਅੱਗੇ ਜਾ ਕੇ ਉਹ Canada ਉਤਰ ਕੇ ਜਿਹੜੀ ਕਿ ਉੱਥੇ ਅੱਗੇ ਸਭਾ ਇੱਕ ਚੱਲ ਰਹੀ ਸੀ, ਕਿਉਂਕਿ ਆਮ ਭਾਰਤੀ Punjabi ਤੇ ਖਾਸ ਸਿੱਖ ਭਾਈਚਾਰਾ ਉੱਥੇ ਅੱਗੇ ਗਿਆ ਸੀ ਤੇ ਉਹਨਾਂ ਨਾਲ ਉੱਥੋਂ ਦੀਆਂ ਸਰਕਾਰਾਂ ਕੁਝ ਵਧੀਕੀਆਂ ਕਰ ਰਹੀਆਂ ਸਨ। ਉਹਨਾਂ ਵਧੀਕੀਆਂ ਦੇ ਵਿਰੋਧ ਵਿੱਚ ਉਸ ਸਮੇਂ ਜਿਹੜੇ ਉੱਥੇ ਬੈਠੇ ਸਨ Punjabi, ਇਹਨਾਂ ਨੇ ਇੱਕ ਖਾਲਸਾ ਦੀਵਾਨ ਸੁਸਾਇਟੀ ਬਣਾਈ। ਉਹ ਸੁਸਾਇਟੀ ਦੇ ਵਿੱਚ ਜਿੰਨੇ ਵੀ ਇਹ ਪ੍ਰਵਾਸੀ ਭਾਰਤੀ ਗਏ ਸੀ Punjabi, ਇਹਨਾਂ ਨੇ ਉਸ ਦਾ ਲੈ ਕੇ ਆਸਰਾ ਅਤੇ ਉਸ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਤਾ ਅਤੇ ਮੇਵਾ ਸਿੰਘ ਵੀ ਉਹਨਾਂ ਦੇ ਨਾਲ ਉਹਨਾਂ ਦਾ ਸਾਥੀ ਬਣ ਗਿਆ। ਸਰਕਾਰ ਦੇ ਨਾਲ Komagata Maru ਜਹਾਜ਼ ਦੇ ਜਾਣ ਤੋਂ ਪਹਿਲਾਂ ਹੀ ਬੜੀ ਤਲਖੀ ਸੀ ਪੰਜਾਬੀਆਂ ਦੀ ਅਤੇ ਸਰਕਾਰ ਦੀ। ਉਸ ਤਲਖੀ ਨੂੰ ਮਿਟਾਉਣ ਵਾਸਤੇ ਸਾਡੇ ਪੰਜਾਬ ਦੇ ਵਿੱਚ ਇੱਕ ਹਾਪਕਿੰਸਨ ਨਾਂ ਦਾ ਪੁਲਿਸ ਵਿੱਚ ਮੁਲਾਜ਼ਮ ਸੀ। ਉਹਦੀ ਮਾਤਾ Punjabi ਸੀ ਅਤੇ ਪਿਤਾ ਅੰਗਰੇਜ਼ ਸੀ। ਉਹ Punjabi ਬੋਲੀ ਸਮਝਦਾ ਸੀ। ਉੱਥੋਂ ਦੀ ਤਲਖੀ ਦੇ ਮੁਤਾਬਕ ਉੱਥੋਂ ਦੀ ਸਰਕਾਰ ਨੇ ਇੰਗਲੈਂਡ ਰਾਹੀਂ ਜਾਂ ਸਿੱਧਾ ਸਾਡੀ ਸਰਕਾਰ ਨਾਲ ਰਾਬਤਾ ਜੋੜ ਕੇ ਭਈ ਜਿਹੜਾ ਇਹ ਪੰਜਾਬੀਆਂ ਦਾ ਖਾਸ ਕਰਕੇ ਜਿਹੜਾ ਉੱਥੇ ਦੀਵਾਨ ਖਾਲਸਾ ਦੀਵਾਨ ਸੁਸਾਇਟੀ ਆ, ਇਹ ਜਿਹੜੀ ਜਥੇਬੰਦੀ ਬਣੀ ਆ, ਇਹਨਾਂ ਨੂੰ ਇਸ ਜਥੇਬੰਦੀ ਨੂੰ ਤੋੜਨ ਵਾਸਤੇ ਕੋਈ Punjabi ਆਵੇ ਅਤੇ ਉਹ ਵਿੱਚੋਂ ਇਹਨਾਂ ਦੇ ਵਿੱਚੋਂ ਬੰਦਿਆਂ ਨੂੰ ਤੋੜੇ ਅਤੇ ਜਿਹੜੀ ਉਹਨਾਂ ਦੀ ਮੂਵਮੈਂਟ ਹੈ ਉਹ ਲਹਿਰ ਆ, ਜਥੇਬੰਦੀ ਆ, ਉਹ ਟੁੱਟੇ। ਇਸ ਵਾਸਤੇ ਇਹ ਹਾਪਕਿੰਸਨ ਪੰਜਾਬ 'ਚੋਂ ਜਾ ਕੇ ਇਹਨੂੰ Canada ਦੇ ਵਿੱਚ ਲੈ ਗਏ। ਉੱਥੇ ਜਾ ਕੇ ਇਹ ਪੁਲਿਸ ਵਿੱਚ ਡਿਊਟੀ ਲਾਤੀ ਇਹਦੀ ਸਰਕਾਰ ਨੇ। ਇਹਨੇ ਪੰਜਾਬੀਆਂ ਦੇ ਵਿੱਚੋਂ, ਕਿਉਂਕਿ ਬੋਲੀ Punjabi ਜਾਣਦਾ ਸੀ, ਪੰਜਾਬੀਆਂ ਦੇ ਨਾਲ ਵੱਖ-ਵੱਖ ਤਰ੍ਹਾਂ ਨਾਲ ਉਹਨਾਂ ਦੇ ਨਾਲ ਸਾਂਝ ਪਾਉਣੀ ਸ਼ੁਰੂ ਕੀਤੀ, ਉਹਨਾਂ ਨੂੰ ਵਰਗਲਾਉਣਾ ਵੀ ਸ਼ੁਰੂ ਕੀਤਾ ਅਤੇ ਉਹਦੇ ਨਾਲ ਇਹਨੇ ਆਪਣਾ ਜਿਹੜੀਆਂ ਸਰਗਰਮੀਆਂ ਸੀ ਸਰਕਾਰ ਦੀਆਂ, CID ਦੀਆਂ, ਉਹ ਚਾਲੂ ਰੱਖੀਆਂ। ਉਹਨਾਂ ਹੀ ਦਿਨਾਂ ਦੇ ਵਿੱਚ ਇੱਕ ਪਾਸੇ Komagata Maru ਜਹਾਜ਼ ਵੈਨਕੂਵਰ ਦੇ ਕੰਢੇ 'ਤੇ ਸੀ, ਦੂਜੇ ਪਾਸੇ ਪੰਜਾਬੀਆਂ ਦੇ ਵਿੱਚ ਇਸ ਗੱਲ ਦਾ ਬੜਾ ਰੋਸ ਸੀ ਵੀ ਇਹ ਜਹਾਜ਼ ਦੇ ਮੁਸਾਫਰ ਉਤਰਨ ਅਤੇ ਆ ਕੇ ਦਾਖਲ ਹੋ ਕੇ ਆਪਣਾ ਜਿਹੜਾ ਰੁਜ਼ਗਾਰ ਆ ਉਹ ਸ਼ੁਰੂ ਕਰਨ। ਸਰਕਾਰ ਬਜ਼ਿੱਦ ਸੀ ਵੀ ਇਹਨਾਂ ਨੂੰ ਆਪਾਂ ਜਹਾਜ਼ ਤੋਂ ਉਤਰਨ ਨਹੀਂ ਦੇਣਾ। ਇਸ ਗੱਲ ਦੇ ਉੱਤੇ ਖਾਸ ਕਰਕੇ ਪੰਜਾਬੀਆਂ ਦਾ ਅਤੇ ਸਰਕਾਰ ਦਾ ਬੜਾ ਜ਼ਿਆਦਾ ਵਿਰੋਧ ਸੀ ਇੱਕ ਦੂਜੇ ਨਾਲ। ਵਿਰੋਧ ਇੱਥੋਂ ਤੱਕ ਵੀ ਚਲੇ ਗਿਆ, ਦੱਸਦੇ ਨੇ ਵੀ ਸਰਕਾਰ ਨੇ ਕਹਿ ਦਿੱਤਾ ਵੀ ਅਸੀਂ ਇਹ ਜਹਾਜ਼ ਨੂੰ ਸਮੁੰਦਰ 'ਚ ਡੋਬ ਦੇਣਾ ਅਤੇ ਪੰਜਾਬੀਆਂ ਨੇ ਆਖਿਆ ਤੁਸੀਂ ਜਹਾਜ਼ ਡੋਬ ਦਿਓ, ਅਸੀਂ ਵੈਨਕੂਵਰ ਨੂੰ ਫੂਕ ਦਾਂਗੇ। ਉਹਨਾਂ ਹੀ ਦਿਨਾਂ ਦੇ ਵਿੱਚ ਤਿੰਨ ਚਾਰ ਬੰਦੇ ਇਸ ਗਰੁੱਪ ਦੇ ਪੰਜਾਬੀਆਂ ਦੇ ਅਮਰੀਕਾ ਚੋਂ ਕੁਝ ਹਥਿਆਰ ਲੈ ਕੇ ਆਏ। ਉਹ ਲਿਆ ਕੇ ਜੰਗਲ ਦੇ ਵਿੱਚ ਇਹਨਾਂ ਨੇ ਉਸ ਹਥਿਆਰਾਂ ਦੀ ਟੈਸਟਿੰਗ ਕੀਤੀ ਤੇ ਉਸ ਟੈਸਟਿੰਗ ਦੇ ਵਿੱਚ ਇਹਨਾਂ ਦਾ ਇੱਕ ਸਾਥੀ ਜਿਹੜਾ ਸ਼ਹੀਦ ਹੋ ਗਿਆ। ਜੰਗਲ ਦੇ ਵਿੱਚ ਬੜਾ ਸੋਗ ਸੀ ਵੀ ਸਾਡਾ ਸਾਥੀ ਸ਼ਹੀਦ ਹੋ ਗਿਆ, ਲੜਾਈ ਸਿਰ ਤੇ ਝੱਲੀ ਆ। ਉਹਦੀ ਸੋਗ ਦੇ ਵਿੱਚ ਵੈਨਕੂਵਰ ਗੁਰਦੁਆਰੇ ਦੇ ਵਿੱਚ ਭਾਈ ਭਾਗ ਸਿੰਘ ਭਿੱਖੀਵਿੰਡ, ਉਹ ਗੁਰਦੁਆਰੇ ਦਾ ਗ੍ਰੰਥੀ ਸੀ ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੀੜ ਨਾਲ ਹੀ ਲੈ ਗਿਆ ਸੀ। ਉਸ ਤਾਬਿਆ ਤੇ ਉਹਦੀ ਦਸਵੀਂ ਦਾ ਜਿਹੜਾ ਜੋ ਕਰਮ ਧਾਰਮਿਕ ਕਰਮ ਕਿਰਿਆ ਹੁੰਦੀ ਆ, ਉਹਦੇ ਸੰਬੰਧ ਵਿੱਚ ਸਮੁੱਚੇ Punjabi ਤੇ ਭਾਰਤੀ ਇਕੱਠੇ ਹੋਏ ਸਨ, ਸੋਗ ਵਿੱਚ ਡੁੱਬੇ ਪਏ ਸਨ। ਕਿਪਸਨ ਦੀ ਕਰਤੂਤ ਦੇ ਸਦਕਾ, ਹਾਪਕਿੰਸਨ ਦੀ ਕਰਤੂਤ ਦੇ ਸਦਕਾ ਇਹਨੇ ਪੰਜਾਬੀਆਂ ਵਿੱਚੋਂ ਇੱਕ ਬੇਲਾ ਸਿੰਘ ਨਾਂ ਦਾ ਬੰਦਾ ਖਰੀਦ ਲਿਆ, ਜਿਹਦਾ ਸੰਬੰਧ ਜ਼ਿਲ੍ਹੇ ਹੁਸ਼ਿਆਰਪੁਰ ਨਾਲ ਸੀ। ਬੇਲਾ ਸਿੰਘ ਨੇ ਉਹ ਸੋਗ ਮੀਟਿੰਗ ਦੇ ਵਿੱਚ ਤਾਬਿਆ ਤੇ ਬੈਠੇ ਭਾਈ ਭਾਗ ਸਿੰਘ ਨੂੰ ਗੋਲੀਆਂ ਮਾਰ ਕੇ ਮੌਕੇ 'ਤੇ ਮਾਰਤਾ, ਸ਼ਹੀਦ ਕਰਤਾ। ਬਾਕੀ ਸੰਗਤ ਉੱਤੇ ਵੀ ਗੋਲੀਆਂ, ਕਈ ਬਹੁਤ ਜ਼ਖਮੀ ਹੋ ਗਏ। ਜ਼ਖਮੀ ਹੋਣ ਦੇ ਨਾਤੇ ਹਲਚਲ ਮੱਚ ਗਈ, ਕੇਸ ਚੱਲਿਆ। ਕੇਸ ਦੀ ਜਿਹੜੀ ਪੈਰਵਾਈ ਸੀ ਉਹ ਹਾਪਕਿੰਸਨ ਕਰ ਰਿਹਾ ਸੀ ਸਰਕਾਰ ਵੱਲੋਂ। ਉਸ ਕੇਸ ਦੀ ਪੈਰਵਾਈ ਦੇ ਵਿੱਚ ਜਦੋਂ ਹਾਪਕਿੰਸਨ ਅੰਦਰੋਂ ਮੈਜਿਸਟ੍ਰੇਟ ਤੋਂ ਤਰੀਕ ਭੁਗਤ ਕੇ ਆਪਣੇ ਬਾਹਰ ਨਿਕਲਿਆ ਬਰਾਂਡੇ ਵਿੱਚ, ਤੇ ਭਾਈ ਮੇਵਾ ਸਿੰਘ ਉਸ ਸਮੇਂ ਬਰਾਂਡੇ ਵਿੱਚ ਸੀ। ਇਹਨੇ ਕਿਸੇ ਨੂੰ ਨਹੀਂ ਦੱਸਿਆ ਵੀ ਮੈਂ ਆਹ ਕੰਮ ਕਰਨਾ। ਆਪਣੇ ਸਾਥੀਆਂ 'ਚ ਵੀ ਮਨ ਵਿੱਚ ਇੰਨਾ ਰੋਸ ਸੀ ਉਸ ਕਾਂਡ ਦਾ, ਭਾਈ ਭਾਗ ਸਿੰਘ ਦਾ ਤੇ ਉਸ ਸੋਗ ਦਾ, ਉਹਨੇ ਭਰੇ ਉੱਥੇ ਬਰਾਂਡੇ ਦੇ ਵਿੱਚ ਹੀ ਹਾਪਕਿੰਸਨ ਨੂੰ ਗੋਲੀਆਂ ਮਾਰ ਕੇ ਢਹਿ ਢੇਰੀ ਕਰ ਦਿੱਤਾ। ਮੇਵਾ ਸਿੰਘ ਫੜਿਆ ਗਿਆ, ਮੁਕੱਦਮਾ ਚੱਲਿਆ। ਇਹ 3 ਕਿ 4 ਮਹੀਨੇ ਕਾਨੂੰਨੀ ਕਾਰਵਾਈ ਚੱਲਦੀ ਰਹੀ। ਕੁਝ ਸਤੰਬਰ ਦੇ ਵਿੱਚ ਇਹ ਕਾਂਡ ਵਾਪਰਿਆ। ਉਹ ਤਰੀਕਾਂ ਪੈਂਦੀਆਂ ਪੈਂਦੀਆਂ, ਫੈਸਲੇ ਹੁੰਦੇ ਹੁੰਦੇ ਫਿਰ ਤੇ ਬਾਅਦ 'ਚ ਫਾਂਸੀ ਜਿਹੜੀ ਆ ਉਹ 11 ਜਨਵਰੀ 1915 ਨੂੰ ਲੱਗੀ। ਫਾਂਸੀ ਵਾਲੇ ਦਿਨ ਮੌਸਮ Canada ਦਾ ਬਹੁਤ ਖਰਾਬ ਸੀ, ਠੰਡ ਸੀ। ਸਮੁੱਚਾ Punjabi ਭਾਈਚਾਰਾ ਉਹਦੀ ਡੈੱਡ ਬਾਡੀ ਲੈ ਕੇ 4 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ, ਜਿਹਦੇ ਵਿੱਚ ਬੱਚੇ ਵੀ, ਔਰਤਾਂ ਵੀ ਤੇ ਮਰਦ ਵੀ, ਉਹਦੇ ਸੰਸਕਾਰ ਕਰਨ ਵਾਲੀ ਥਾਂ ਤੱਕ ਪੁੱਜੇ ਤੇ ਪੁੱਜ ਕੇ ਉਹਨਾਂ ਦਾ ਸੰਸਕਾਰ ਕੀਤਾ।
ਕਾਮਰੇਡ ਦਰਬਾਰਾ ਸਿੰਘ ਨੂੰ ਮਿਲਣ ਤੋਂ ਬਾਅਦ ਅਸੀਂ ਰੁਖ ਕੀਤਾ lopoke ਪਿੰਡ ਦੀ ਜੂਹ ਦਾ। ਇੱਥੇ ਅਸੀਂ ਸ਼ਹੀਦ mewa singh lopoke ਦੇ ਭਰਾ ਦੀ 6ਵੀਂ ਪੀੜ੍ਹੀ ਨਾਲ ਗੱਲਬਾਤ ਕੀਤੀ। ਇਹ ਨੇ ਡਾਕਟਰ ਸ਼ਰਨਜੀਤ ਸਿੰਘ, ਜੋ ਮੇਵਾ ਸਿੰਘ ਦੇ ਭਰਾ ਦੇਵਾ ਸਿੰਘ ਦੀ 6ਵੀਂ ਪੀੜ੍ਹੀ ਚੋਂ ਹਨ।
ਡਾਕਟਰ ਸ਼ਰਨਜੀਤ ਸਿੰਘ ਨਾਲ ਅਸੀਂ mewa singh lopoke ਦੇ ਨਾਂ ਉੱਤੇ ਚੱਲ ਰਹੇ ਉਸ ਸਕੂਲ ਵਿੱਚ ਪਹੁੰਚੇ, ਜੋ ਅੱਜ ਤੋਂ ਲਗਭਗ 5-6 ਸਾਲ ਪਹਿਲਾਂ ਹੀ Canada ਤੋਂ ਆਈ ਇੱਕ ਆਰਗੇਨਾਈਜੇਸ਼ਨ ਵੱਲੋਂ ਅਡਾਪਟ ਕੀਤਾ ਗਿਆ। ਤੇ ਨਾਲ ਦੀ ਨਾਲ ਮੇਵਾ ਸਿੰਘ ਦੇ ਇਸ ਫੈਮਿਲੀ ਮੈਂਬਰ ਨੇ ਉਸ ਓਰੀਜਨਲ ਤਸਵੀਰ ਦਾ ਵੀ ਜ਼ਿਕਰ ਕੀਤਾ, ਜੋ ਉਹਨਾਂ ਦੀ ਮੌਤ ਤੋਂ ਬਾਅਦ ਭਾਰਤ ਆਈ ਸੀ। ਸੋ ਮੇਰੇ ਨਾਲ ਇਸ ਵੇਲੇ ਸ਼ਹੀਦ ਭਾਈ mewa singh lopoke ਜੀ ਦੇ ਪਰਿਵਾਰ ਚੋਂ ਡਾਕਟਰ ਸ਼ਰਨਜੀਤ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਤੁਸੀਂ ਮੇਰੇ ਪਿੱਛੇ ਵੀ ਇੱਕ ਦੇਖ ਰਹੇ ਹੋ ਪੋਰਟਰੇਟ ਬਣਿਆ ਹੋਇਆ ਹੈ, ਇੱਕ ਜਿਹੜਾ ਇਹ ਫੋਟੋ ਬਣੀ ਹੋਈ ਹੈ ਸ਼ਹੀਦ ਭਾਈ mewa singh lopoke ਜੀ ਦੀ। 1880 ਚ ਉਹਨਾਂ ਦਾ ਜਨਮ ਹੋਇਆ ਸੀ, 1915 ਦੇ ਵਿੱਚ ਉਹਨਾਂ ਨੂੰ ਫਾਂਸੀ ਜਿਹੜੀ ਇਹ ਦਿੱਤੀ ਗਈ ਸੀ। ਸੋ ਬਹੁਤ ਵੱਡੇ ਸ਼ਹੀਦ ਸਾਡੇ ਪੰਜਾਬ ਦੇ ਉਹ ਰਹੇ ਨੇ। ਤੁਸੀਂ ਉਹਨਾਂ ਦੇ ਪਰਿਵਾਰ ਚੋਂ, ਜਾਣਨਾ ਚਾਹੂੰਗੀ ਸਭ ਤੋਂ ਪਹਿਲੇ ਇਹ ਕਿੰਨਵੀਂ ਪੀੜ੍ਹੀ ਚੱਲ ਰਹੀ ਹੈ?
ਮੈਂ ਇਸ ਵੇਲੇ ਉਹਨਾਂ ਦੇ ਪਰਿਵਾਰ ਚੋਂ ਛੇਵੀਂ ਪੀੜ੍ਹੀ 'ਚ ਹਾਂ।
ਓਕੇ।
ਸ਼ਹੀਦ ਮੇਵਾ ਸਿੰਘ ਜੀ ਦੋ ਭਾਈ ਸੀ।
ਹਾਂਜੀ।
ਮੇਵਾ ਸਿੰਘ ਤੇ ਦੇਵਾ ਸਿੰਘ।
ਦੇਵਾ ਸਿੰਘ ਜੀ, ਜੀ।
ਮੇਵਾ ਸਿੰਘ ਜੀ ਜਿਹੜੇ ਸੀ ਅਨਮੈਰਿਡ ਸੀ।
ਹਾਂਜੀ।
ਤੇ ਦੇਵਾ ਸਿੰਘ ਦਾ ਜਿਹੜਾ ਪਰਿਵਾਰ ਹੈ ਉਹ ਅੱਗੇ ਚੱਲ ਰਿਹਾ।
ਜੀ।
ਹਾਂਜੀ।
ਤੇ ਜਿੱਦਾਂ ਇਹ ਤਸਵੀਰ ਇੱਥੇ ਬਣਾਈ ਗਈ ਹੈ, ਤੁਹਾਡੇ ਕੋਲ ਕੋਈ ਓਰੀਜਨਲ ਫੋਟੋ ਵੀ ਪਈ ਹੈ?
ਸਾਡੇ ਤੋਂ ਓਰੀਜਨਲ ਫੋਟੋ ਆਈ ਸੀ ਉਸ ਟਾਈਮ ਤੇ, ਜਦੋਂ ਅੰਗਰੇਜ਼ਾਂ ਦਾ ਬਹੁਤ ਜ਼ੋਰ ਸੀ, ਲੋਕ ਡਰਦੇ ਸੀ। ਉਸ ਵਕਤ ਉਹਨਾਂ ਦੀ ਬਲੈਕ ਐਂਡ ਵਾਈਟ ਇੱਕ ਪਿਕਚਰ ਆਈ ਸੀ, ਫੋਟੋ ਆਈ ਸੀ, ਜਿਹਦੇ ਪਿੱਛੇ ਸ਼ੀਲਡ ਲਾ ਕੇ ਉਹਨਾਂ ਨੇ ਇੱਕ ਤਾਂਬੇ ਦੀ, ਉਹਦੇ ਉੱਤੇ ਸਾਰੀ ਉਹਨਾਂ ਦੀ ਹਿਸਟਰੀ ਲਿਖ ਕੇ ਭੇਜੀ ਸੀ। ਉਹ ਬਹੁਤ ਟਾਈਮ ਤੱਕ ਸਾਡੇ ਤੋਂ ਰਹੀ। ਫਿਰ ਸਾਡੇ ਪਰਿਵਾਰ ਚੋਂ ਕੋਈ ਇੱਕ ਵਿਅਕਤੀ ਉਹ ਕਹਿ ਕੇ ਲੈ ਗਿਆ ਕਿ ਅਸੀਂ ਅਜਾਇਬ ਘਰ ਸ੍ਰੀ ਦਰਬਾਰ ਸਾਹਿਬ ਲਗਵਾਉਣੀ ਆ।
ਜੀ।
ਤੇ ਉਹ ਫਿਰ ਪਤਾ ਨਹੀਂ ਉਹ ਉਹਨਾਂ ਦੇ ਕੋਲ ਨੇ ਜਾਂ ਕਿੱਥੇ ਆ, ਉਹ Canada ਚਲੇ ਗਏ ਆ।
ਓਕੇ।
ਹਾਂਜੀ।
ਅੱਛਾ, ਤੇ ਉਹ ਤਸਵੀਰ ਉਹਨਾਂ ਨਾਲ ਚੱਲ ਗਈ।
ਤਸਵੀਰ ਉਹ ਲੈ ਗਏ।
ਕੋਈ ਚੀਜ਼, ਕੋਈ ਸਮਾਨ ਜਿਹੜਾ ਹਜੇ ਵੀ ਤੁਹਾਡੇ ਕੋਲ ਪਿਆ ਹੋਵੇ ਜਾਂ ਤੁਹਾਡੇ ਪਰਿਵਾਰ, ਜਿਹੜਾ ਦੂਸਰਾ ਪਰਿਵਾਰ ਉਹਨਾਂ ਕੋਲ ਪਿਆ ਹੋਵੇ?
ਨਹੀਂ, ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈ, ਨਿਸ਼ਾਨੀ ਨਹੀਂ ਹੈਗੀ ਉਹਨਾਂ ਦੀ।
ਕੋਈ ਨਿਸ਼ਾਨੀ ਨਹੀਂ ਹੈ।
ਨਹੀਂ।
ਬੜੀ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਨੂੰ ਉਹਨਾਂ ਦੀ ਸ਼ਹੀਦੀ ਜਿਹੜੀ ਹੈ ਹੋਈ ਹੈ, ਹੈ ਨਾ?
ਹਾਂਜੀ।
26 ਸਾਲਾਂ ਦੇ ਸੀ ਜਦੋਂ 1906 ਦੇ ਵਿੱਚ ਉਹ Canada ਗਏ। ਕੀ ਬਾਤਾਂ ਤੁਹਾਨੂੰ ਆਪਣੇ ਬਜ਼ੁਰਗਾਂ ਤੋਂ ਪਤਾ ਚੱਲੀਆਂ ਉਹਨਾਂ ਬਾਰੇ? ਕਿਹੜੀਆਂ ਗੱਲਾਂ ਜਿਹੜੀਆਂ ਤੁਸੀਂ ਦੱਸ ਰਹੇ ਸੀ ਸਾਨੂੰ ਆਫ ਕੈਮਰਾ ਕਿ ਜਦੋਂ ਉਹ Canada ਗਏ ਤੇ ਉੱਥੇ ਨਾਲ ਦੇ ਨਾਲ ਪੇਪਰ ਦਾ, ਨਿਊਜ਼ਪੇਪਰ ਦਾ ਵੀ ਕੰਮ ਕਰਦੇ ਸੀ।
ਨਿਊਜ਼ਪੇਪਰ ਦਾ ਵੀ ਕੰਮ ਕਰਦੇ ਸੀ, ਇੱਕ ਫੈਕਟਰੀ ਕੰਮ ਕਰਦੇ ਸੀ।
ਹਾਂਜੀ।
ਪਰ ਉਹ ਨਾ ਧਾਰਮਿਕ ਬਿਰਤੀ ਦੇ ਕਹਿੰਦੇ ਬਹੁਤ ਜ਼ਿਆਦਾ ਸੀ।
ਅੱਛਾ।
ਇਸ ਕਰਕੇ ਜਦੋਂ ਵਿਹਲੇ ਟਾਈਮ ਹੁੰਦਾ ਸੀ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਉਹ ਬਹੁਤ ਸੇਵਾ ਕਰਦੇ ਸੀ, ਨਿਭਾਉਂਦੇ ਸੀ।
ਤੇ ਉਹਨਾਂ ਨੇ ਅੰਮ੍ਰਿਤ ਛਕਿਆ ਸੀ ਉੱਥੇ ਜਾ ਕੇ, ਹੈ ਨਾ?
ਅੰਮ੍ਰਿਤ ਛਕਿਆ ਸੀ। ਤੇ ਬਾਕੀ ਉਹ ਗਦਰੀ ਜਿਹੜੀ ਲਹਿਰ ਸੀ ਉਹਦੇ ਨਾਲ ਉਹ ਅਟੈਚ ਸੀ। ਤੇ ਉਹ ਬਹੁਤ ਜਦੋਂ ਉੱਥੇ ਇੱਕ ਟਾਈਮ ਆਇਆ ਕਿ ਜਿਹੜੀ Canada ਦੀ ਜਿਹੜੀ ਸਰਕਾਰ ਸੀ ਉਹ ਹਿੰਦੁਸਤਾਨੀਆਂ ਨਾਲ ਵਤੀਰਾ ਚੰਗਾ ਨਹੀਂ ਸੀ ਕਰਦੀ, ਚੰਗਾ ਨਹੀਂ ਸੀ ਸਮਝਦੀ।
ਜੀ।
ਇੱਕ ਟਾਈਮ ਆਇਆ ਕਿ 1906 ਦੇ ਵਿੱਚ ਸ਼ਾਇਦ ਉਹਨਾਂ ਨੇ ਇਹਦੇ ਲਗਭਗ ਜਿਹੜੀ ਵੋਟ ਦਾ ਅਧਿਕਾਰ ਸੀ ਉਹ ਵੀ ਖੋਹ ਲਿਆ ਹਿੰਦੁਸਤਾਨੀਆਂ ਤੋਂ।
ਓਕੇ।
ਇਸ ਕਰਕੇ ਉਹ ਜਿਹੜੀ ਮੂਵਮੈਂਟ ਉਹਨਾਂ ਦੀ ਚੱਲਦੀ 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 ਅੱਗੇ ਵੱਧਦੀ ਗਈ।
ਤੇ ਉਹਨਾਂ ਦਾ اک ودھیا اوہناں نے اوتھے کمیٹی بنائی جیہڑی اوتھے اگے بہت کم وی ہوئے، ہے نا؟ اور اج جیہڑے وی ساڈے Punjabi نیں اوتھے جدوں جاندے آ تاں اوہناں لئی کم جیہڑا اے سوکھا وی ہویا اوتھے رہن دا، ہے نا؟
بالکل جی، بالکل، ہاں۔
سو اجیہے پریوار دا حصہ ہونا ایہہ خود دے وچ ہی بہت فخر والی گل اے۔
ہاں جی، بہت مان والی گل اے جی۔
سو اوہناں دی ہی کہانی تے یا کہہ لئیے کہ Komagata Maru دی کہانی تے اک مینوں فلم آ رہی اے guru nanak jahaz, جس دے وچ ترسیم جسڑ جو Punjabi ہیرو نیں، ہاں جی۔ اوہناں نے شہید بھائی mewa singh lopoke جی دا کردار نبھایا اے۔ تسیں ویکھیا اوہ اجے؟
ہاں، میں چھوٹا ٹریلر دیکھیا وا۔ اچھا۔ دو تن وار ٹی وی تے دیکھیا، چلدا دیکھیا۔
کیویں دا لگیا کہ اوہ دور تہانوں لگیا کہ ہاں واقعی اس دور دے وچ اسیں گئے آں، جنا کو ٹریلر ویکھیا اوہنوں ویکھ کے؟
ہاں، جو سنیا اوہدے مطابق تے اوہ ٹھیک لگ رہیا۔ باقی جدوں مووی آئے گی دیکھاں گے، اس توں فیر سانوں کوئی نالج وی ودھے گی، پتہ وی لگے گا کہ کس طرح کس طرح کی کی ہویا سی۔
mewa singh lopoke دے پریوارک ممبر نوں ملن توں بعد اسیں پہنچے اوہناں دے پنڈ دے اندر، جتھے اسیں اس تھاں نوں دیکھیا جتھے کدے میوا سنگھ اپنے پریوار نال رہندے سن۔ ہن بھاویں اس تھاں اتے کجھ ہور گھر بن چکے نیں، پر فیر وی اک خوشی ملدی اے اس تھاں اتے کھڑ کے جتھے میوا سنگھ ورگے شہید نے کدے اپنا بچپن بتایا سی۔ اج بھاویں اوہناں دا جدی گھر اوہناں دے پریوار ولوں نہیں سانبھیا گیا، پر فیر وی اوہناں ਦੇ پنڈ دے لوک بڑے ہی مان نال دسدے نیں کہ اوہ یودھا اس تھاں اتے رہندا سی۔
دروازہ بن گیا، کوئی کر لیا، اکٹھا کر لیا۔
ایتھے بوہا ہوندا سی، اکو گلی وچ دی ہوندی اے چھتی۔ اوہ جیہڑا پرلا گھر اے نا، اوہ وچ دوویں چاچے تائے دے، اوہ وکھرا ہوندا سی گھر، اوہنوں گلی چھڈی ایہناں وچوں۔
تسیں ویکھیا جی اپنے سرت چ؟
آہو، تے اسیں تے اوہ پرلا جیہڑا تہاڈا، اوہ تے تہاڈی گلی تے نہیں، اوہ تے اس طرح دا کڈھایا، بھوائی آپ ای کڈھایا۔
مڑ کے کڈھایا، بعد چ کڈھایا۔
سہمتی نال کڈھایا وی چل نکل جائے گلی، مطلب تہانوں وی ایہو ای میرا خیال جاندی۔
ایہو گلی جاندی سی۔
ہیں؟
ایہو گلی جاندی سی۔
ہاں، ایہو ای۔
بعد وچ اسیں رخ کیتا پنڈ دے سکول دا، جس دا ناں شہید بھگت سنگھ دے ناں اتے رکھیا گیا اے۔ سکول دے بچیاں نے فلم guru nanak jahaz دا ٹریلر دیکھیا تے اپنے ری ایکشن ٹریلر ویکھن توں بعد ساڈے نال سانجھے کیتے۔ نال ہی پنڈ دے باقی بچیاں نوں وی ٹریلر دکھایا گیا۔ بچے اپنے پنڈ دے شہید اتے بنی فلم دا ٹریلر دیکھ کے بے حد اتشاہت سن تے فلم بناؤن لئی ٹیم دا دھنواد وی کیتا۔ جدوں چھوٹے سیگے، گھر دے وچ تہاڈے بزرگ دسدے سیگے کہ بھائی میوا سنگھ، شہید mewa singh lopoke کون سیگے؟
نہیں میم، ساڈے مطلب کہ کسے نوں پتہ نہیں سی کہ بزرگ وی نہیں ہیگے ہے نا، پر سانوں سر جی نے سانوں بہت سکھیا دتی اے ایہناں دے بارے۔ ਸਾਨੂੰ دسدے ای رہندے آ کہ شہید میوا سنگھ جی دے بارے بہت جانکاری دیندے رہندے۔
کی جاندے سیگے اوہناں بارے؟
ایہہ دسدے سی کہ اوہناں نے Canada ਦੇ وچ گردوارہ ستھاپت کیتا سی۔ اوہناں نے مطلب کہ اپنے لئی بڑیاں جیہڑا آ لڑیا آ نا، جنگ ہاں جی، سٹرگل کیتا اے۔
سٹرگل کیتا سی۔
تے ایہہ جانکاری دیندے۔
تے ہن کنی خوشی اے کہ Komagata Maru دی کہانی جیہڑی اے اوہ پہلی وار سینما دے وچ دکھائی جاؤگی تے شہید mewa singh lopoke جی دی اک جیہڑی اک پارٹ سیگا اوہناں دا جو اوہناں نے پلے کیتا، ਉਹਦੇ ਬਾਰੇ ਕਿੰਨੀ ਖੁਸ਼ੀ ਹੈ ਕਿ ਹਾਂ, ਉਹ ਵੀ ਸਿਨੇਮਾ ਦੇ ਵਿੱਚ ਤੁਸੀਂ ਦੇਖੋਗੇ?
ਮੈਮ, ਬਹੁਤ ਖੁਸ਼ੀ ਆ। ਇਹਦੇ ਨਾਲ ਕਿ ਜਿਹੜੇ ਬੱਚੇ ਆ, ਉਹਨਾਂ ਨੂੰ ਵੀ ਇਤਿਹਾਸ ਨਾਲ ਜੋੜਿਆ ਜਾਂਦਾ, ਉਹਨਾਂ ਨੂੰ ਵੀ ਇਤਿਹਾਸ ਦਾ ਪਤਾ ਲੱਗਦਾ ਹੈ ਕਿ ਜਿਸ ਤਰ੍ਹਾਂ ਸਾਨੂੰ ਜਿਹੜਾ ਦੱਸਦੇ ਆ, ਉਹਦੇ ਨਾਲ ਵੀ ਬੱਚਿਆਂ ਨੂੰ ਬਹੁਤ ਅਸਰ ਹੁੰਦਾ ਹੈ, ਪਰ ਜੋ ਬੱਚੇ ਦੇਖਦੇ ਆ, ਉਹਦੇ ਨਾਲ ਉਹਨਾਂ ਨੂੰ ਜ਼ਿਆਦਾ ਉਹ ਗੱਲ ਦਾ ਅਸਰ ਹੁੰਦਾ ਹੈ ਤੇ ਉਹ ਵਧੀਆ ਜਿਹੜੀਆਂ ਗੱਲਾਂ ਆਪਣੇ ਅੰਦਰ ਜਿਹੜਾ ਵਿਚਾਰ ਵਧੀਆ ਕਰ ਸਕਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦੇ ਮਹਾਨ ਸ਼ੇਰ ਸ਼ਹੀਦ ਭਾਈ ਮੇਵਾ ਸਿੰਘ, ਸਾਡੇ ਵੱਡੇ ਬਜ਼ੁਰਗਾਂ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ Canada ਦੇ ਵਿੱਚ ਝੁਕੀ ਹੋਈ ਸਿੱਖੀ ਨੂੰ ਆਪਣੀ ਕੁਰਬਾਨੀ ਦੇ ਕੇ ਉੱਚਾ ਕੀਤਾ ਹੈ। ਸੋ ਹੁਣ ਜਿਹੜੇ ਵੀਰਾਂ ਨੇ ਫਿਲਮ ਬਣਾਈ ਆ, ਸੋ 111 ਸਾਲ ਇਹ ਇਤਿਹਾਸ ਛੁਪਿਆ ਰਿਹਾ ਹੈ। ਸੋ ਹੁਣ 111 ਸਾਲਾਂ ਬਾਅਦ ਇਹ ਇਤਿਹਾਸ ਸਾਰਿਆਂ ਦੇ ਸਾਹਮਣੇ ਆਇਆ ਹੈ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਇਹ ਮਹਾਨ ਯੋਧੇ ਦੀ ਫਿਲਮ ਸਾਨੂੰ ਜ਼ਰੂਰ ਵੇਖਣੀ ਚਾਹੀਦੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੀ ਨਹੀਂ, ਅਸੀਂ ਪਿੰਡ ਦੇ ਲੋਕਾਂ ਨੂੰ ਵੀ ਫਿਲਮ ਦਾ ਟ੍ਰੇਲਰ ਦਿਖਾਇਆ ਤੇ ਦੇਖਣਾ ਚਾਹਿਆ ਕਿ ਉਹ ਆਪਣੇ ਪਿੰਡ ਦੇ ਸ਼ਹੀਦ mewa singh lopoke ਉੱਤੇ 111 ਸਾਲਾਂ ਬਾਅਦ ਬਣੀ ਫਿਲਮ ਲਈ ਕਿੰਨੇ ਉਤਸ਼ਾਹਿਤ ਹਨ, ਉਹ 1 ਮਈ ਲਈ ਕਿੰਨੇ ਉਤਸ਼ਾਹਿਤ ਹਨ।
ਅਸੀਂ ਨਾ ਤਰਸੇਮ ਵੀਰੇ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਮੁੜ ਸੁਰਜੀਤ ਕੀਤਾ ਵਾ ਸਾਡੇ ਸ਼ਹੀਦ mewa singh lopoke ਨੂੰ, ਕਿਉਂਕਿ ਬਹੁਤ ਸਾਰੇ ਲੋਕ ਭੁੱਲ ਗਏ। ਵਾਕਈ ਫਿਲਮ ਦੇ ਵਿੱਚ ਇੱਕ ਡਾਇਲੋਗ ਸੀਗਾ ਕਿ ਸਾਡੇ ਵਾਲੇ ਯਾਦ ਰੱਖਣ ਨਾ ਰੱਖਣ, ਉਹ ਤਾਂ ਨਹੀਂ ਭੁੱਲਦੇ। ਵਾਕਈ Canada ਵਾਲੇ ਨਹੀਂ ਭੁੱਲੇ, ਪਰ ਸਾਡੇ ਲੋਕ ਭੁੱਲ ਗਏ। ਤੇ ਅੱਜ ਉਹਨਾਂ ਨੇ ਵਾਕਈ ਉਹਨਾਂ ਨੂੰ ਫੇਰ ਮੁੜ ਸੁਰਜੀਤ ਕਰਤਾ। ਸ਼ਹੀਦ ਚਲੋ ਹਮੇਸ਼ਾ ਹੀ ਜਿਉਂਦੇ ਹੁੰਦੇ ਆ, ਪਰ ਬਹੁਤ ਸਾਰੇ ਲੋਕ ਸਾਡੇ ਪਿੰਡ ਤੋਂ ਬਾਹਰਲੇ ਜਿਹੜੇ ਆ, ਉਹ ਨਹੀਂ ਜਾਣਦੇ ਸੀ। ਪਰ ਅੱਜ ਉਹਨਾਂ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ, ਨਾਲੇ ਪਿੰਡ ਵਾਸੀ ਸਾਰੇ ਹੀ, ਪੂਰੀ ਟੀਮ ਦਾ ਉਹਨਾਂ ਦੀ ਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਫਿਲਮ ਦਾ ਜੋ ਵਿਖਾਇਆ ਇਹਨਾਂ ਨੇ, ਬਹੁਤ ਵਧੀਆ। ਸਾਡੇ ਪਿੰਡ ਦੇ ਸ਼ਹੀਦ ਮੇਵਾ ਸਿੰਘ ਦੀ ਯਾਦਗਾਰ ਦੇ ਵਿੱਚ ਜੋ ਕੁਝ ਬਣਿਆ, ਇਹ ਸਾਡੇ ਪਿੰਡ ਵਾਸਤੇ ਬਹੁਤ ਸਿਰ ਉੱਚਾ ਕਰਨ ਵਾਸਤੇ ਬਣਿਆ ਤੇ ਸਾਨੂੰ ਇਹ ਚੀਜ਼ ਬਹੁਤ ਪਸੰਦ ਆਈ ਆ ਤੇ ਗਾਂਹ ਗੁਰੂ ਮਹਾਰਾਜ ਬਖਸ਼ਿਸ਼ ਕਰੇ, ਇਹ ਤੋਂ ਵੱਧ ਵੀ ਇਹ ਫਿਲਮ ਨੂੰ ਤਿਆਰ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸ਼ਹੀਦ mewa singh lopoke ਅੱਜ ਤੋਂ ਕਈ ਤਕਰੀਬਨ 100 ਸਾਲ ਤੋਂ ਪਹਿਲਾਂ ਜਾ ਕੇ Canada ਵਿੱਚ ਕੁਰਬਾਨੀ ਕੀਤੀ, ਜਿਨ੍ਹਾਂ ਦੀ ਬਦੌਲਤ ਸਾਡੇ ਬੱਚੇ ਅੱਜ Canada 'ਚ ਬੈਠੇ ਹਨ। ਸਾਨੂੰ ਬਹੁਤ ਮਾਣ ਔਰ ਇਹ ਸ਼ਹੀਦ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇਸ ਕਰਕੇ ਸਾਡਾ ਸਿਰ ਸ਼ਹੀਦ ਮੇਵਾ ਸਿੰਘ ਕਰਕੇ lopoke ਦਾ ਬਹੁਤ ਉੱਚਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਖੀਰ ਵਿੱਚ ਅਸੀਂ ਉਸ ਸਟੇਡੀਅਮ ਪਹੁੰਚੇ ਜਿੱਥੇ ਕਦੇ ਲੱਖਾਂ ਦਾ ਇਕੱਠ ਹੁੰਦਾ ਸੀ। ਇਹ ਹੈ ਸ਼ਹੀਦ mewa singh lopoke ਦੇ ਨਾਂ ਉੱਤੇ ਬਣਿਆ ਸਟੇਡੀਅਮ, ਜਿਸ ਦੀ ਅੱਜ ਹਾਲਤ ਭਾਵੇਂ ਬਿਹਤਰ ਨਹੀਂ ਹੈ, ਪਰ ਇੱਕ ਸਮਾਂ ਸੀ ਜਦੋਂ ਇਸ ਸਟੇਡੀਅਮ ਦਾ ਨਾਂ ਪੂਰੇ ਪੰਜਾਬ ਵਿੱਚ ਮਸ਼ਹੂਰ ਸੀ। ਕਿਹਾ ਇਹ ਵੀ ਜਾਂਦਾ ਹੈ ਕਿ ਇੱਥੇ ਹੋਣ ਵਾਲਾ ਖੇਡ ਮੇਲਾ ਪੰਜਾਬ ਵਿੱਚ ਦੂਜੇ ਨੰਬਰ ਉੱਤੇ ਆਉਂਦਾ ਸੀ। ਸਟੇਡੀਅਮ ਬਾਰੇ ਹੋਰ ਜਾਣਕਾਰੀ ਇੱਥੋਂ ਦੇ ਹੀ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਪ੍ਰੀਤਮ ਸਿੰਘ ਨੇ ਸਾਨੂੰ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੀਤਮ ਸਿੰਘ, ਵਾਸੀ lopoke.
ਭਾਈ ਮੇਵਾ ਸਿੰਘ, ਸ਼ਹੀਦ ਭਾਈ ਮੇਵਾ ਸਿੰਘ ਜੀ ਦੇ ਯਾਦਗਾਰੀ ਸਟੇਡੀਅਮ 'ਚ ਬੈਠਾ ਹਾਂ। ਇਹ ਸਟੇਡੀਅਮ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਹੈ, ਜੋ ਸ਼ਹੀਦ ਭਾਈ ਮੇਵਾ ਸਿੰਘ ਜੀ lopoke Canada ਦੀ ਧਰਤੀ ਤੇ ਜਾ ਕੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਬੜਾ ਲੰਮਾ ਸੰਘਰਸ਼ ਕੀਤਾ ਔਰ ਉਹਨਾਂ ਦੀ ਬਦੌਲਤ Canada 'ਚ PR ਪੰਜਾਬੀਆਂ ਨੂੰ, ਇੰਡੀਆ ਵਾਲਿਆਂ ਨੂੰ ਅੱਜ ਮਿਲ ਰਹੀ ਹੈ। ਸਾਨੂੰ ਮਾਣ ਆ ਵੀ ਅਸੀਂ ਉਸ ਪਿੰਡ ਦੇ ਵਾਸੀ ਹਾਂ ਜਿੱਥੋਂ ਦੇ ਇਹ ਪਹਿਲੇ ਸਿੱਖ ਸ਼ਹੀਦ ਭਾਈ mewa singh lopoke ਹਨ। ਉਹਨਾਂ ਦੀ ਯਾਦਗਾਰ ਵਿੱਚ ਇਹ ਸਟੇਡੀਅਮ ਬਣਾਇਆ ਗਿਆ ਹੈ। ਇੱਥੇ ਪਹਿਲਾਂ ਜਿਹੜਾ ਉਹ ਟੂਰਨਾਮੈਂਟ ਹੁੰਦਾ ਸੀ, ਹੁਣ ਧਾਰਮਿਕ ਸਮਾਗਮ ਜਿਹੜਾ ਉਹ ਗੁਰਦੁਆਰਾ ਸਾਹਿਬ ਵਿਖੇ ਹਰ ਸਾਲ 11 ਜਨਵਰੀ ਨੂੰ ਕਰਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਫਾਂਸੀ ਵੱਲ ਇਸ ਤਰ੍ਹਾਂ ਵਧਾਂਗਾ ਜਿਵੇਂ ਇੱਕ ਭੁੱਖਾ ਬੱਚਾ ਆਪਣੀ ਮਾਂ ਕੋਲ ਜਾਂਦਾ ਹੈ। ਇਹ ਬੋਲ ਸਨ ਸਨ 1915 ਦੇ ਵਿੱਚ ਸ਼ਹੀਦ ਹੋਏ ਭਾਈ mewa singh lopoke ਦੇ, ਜਿਨ੍ਹਾਂ ਉੱਤੇ Komagata Maru ਦਾ ਉਸ ਘਟਨਾ ਦਾ ਇੰਨਾ ਪ੍ਰਭਾਵ ਪਿਆ ਕਿ ਉਹਨਾਂ ਨੇ ਬਦਲਾ ਲੈਣ ਦੀ ਸੋਚੀ ਤੇ 11 ਜਨਵਰੀ 1915 ਨੂੰ ਉਹਨਾਂ ਨੂੰ ਫਾਂਸੀ ਦਿੱਤੀ ਗਈ। ਸੋ ਇਸੀ ਕਹਾਣੀ ਤੇ ਫਿਲਮ ਆਧਾਰਿਤ ਹੈ guru nanak jahaz, ਜੋ ਕਿ 1 ਮਈ ਨੂੰ ਰਿਲੀਜ਼ ਹੋਣ ਵਾਲੀ ਹੈ ਔਰ ਜਿਸ ਦੇ ਵਿੱਚ ਤਰਸੇਮ ਜੱਸੜ ਨੇ ਸ਼ਹੀਦ ਭਾਈ mewa singh lopoke ਦਾ ਕਿਰਦਾਰ ਵੀ ਨਿਭਾਇਆ ਹੈ। ਅੱਜ ਉਹਨਾਂ ਦੇ ਪਿੰਡ ਅਸੀਂ ਪਹੁੰਚੇ ਹੋਏ ਸੀ, ਸ਼ਹੀਦ ਭਾਈ mewa singh lopoke ਦੇ। ਉੱਥੋਂ ਦੇ ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਉੱਥੋਂ ਦੇ ਛੋਟੇ ਛੋਟੇ ਬੱਚਿਆਂ ਨਾਲ ਅਸੀਂ ਗੱਲਬਾਤ ਕੀਤੀ, ਇੱਕ ਕਾਮਰੇਡ ਬਜ਼ੁਰਗ ਸੀ, ਉਹਨਾਂ ਨਾਲ ਗੱਲਬਾਤ ਕੀਤੀ ਔਰ ਜਾਣਿਆ ਕਿ ਕਿਵੇਂ ਦੇ ਸੀ ਉਹ ਤੇ ਕਿੰਨਾ ਕੁ ਉਹਨਾਂ ਨੂੰ ਪਤਾ ਉਹਨਾਂ ਦੇ ਬਾਰੇ। ਸੋ ਉਮੀਦ ਕਰਦੇ ਹਾਂ ਜਦੋਂ 1 ਮਈ ਨੂੰ ਫਿਲਮ guru nanak jahaz ਰਿਲੀਜ਼ ਹੋਏਗੀ ਤੇ ਇਤਿਹਾਸ ਨਾਲ ਜੁੜੀਆਂ ਇਹਨਾਂ ਚੀਜ਼ਾਂ ਬਾਰੇ ਜੋ ਲੋਕ ਅਜੇ ਤੱਕ ਨਹੀਂ ਜਾਣੂ ਹੈ, ਉਹ ਜਾਣਨਗੇ। ਅਗਲੀ ਵਾਰ ਮਿਲਦੇ ਹਾਂ, ਤਦ ਤੱਕ ਮੈਨੂੰ ਯਾਨੀ ਕਿ ਨੇਹਾ ਮਨਹਾਸ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।